ਉ ਸਰਣਾ ਸੋ ਕਹੋ ਤਲ ਗੁਰ ਸੇਵੀ ਆਹਨ ਸੁਸਹਿਜ ਦਰਸ਼ਨ ਪਰਸਿਆ ਗੁਰ ਕੈ ਜਨਮ ਮਰਨ ਦੁਖ ਹੋਵ ਸਿਫਤੁ ਖੁ ਸਮੰਦੀ ਨੂਰ ਆਸਾ ਕਰਸਾਹ ਉਦਰ ਜઠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣਾ ਸੱਚਾ ਪਾਤਸ਼ਾਹ ਹਿਰਸਾ ਹੰਦ ਜਿਸ ਪਾਸ ਬਹਿਠਿਆ ਸੋਹੀਆ ਸਬਨਾੰਦ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਐ ਸਭ ਨੰਦਾ ਦੇਸਾ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹਲਾ ਪਹਿਲਾ ਜੀਵਾ ਤੇਰਾ ਨਾਮ ਮਨ ਆਨੰਦ ਹੈ ਜੀ ਆ ਸੱਚ ਸਾਚਾ ਨਾਮ ਗੁਣ ਗੋਵਿੰਦ ਹੈ ਜੀ ਆ ਜੀਵਾ ਤੇਰਾ ਨਾਈ ਮਨ ਆਨੰਦ ਹੈ ਜੀਆ ਸੱਚ ਸਾਚਾ ਨਾ ਗੁਣ ਗੋਵਿੰਦ ਹੈ ਜੀਆ ਗੋਰਾ ਗਿਆਨ ਅਪਾਰਾ ਸਿਰਜਣਹਾਰਾ ਜਿਨ ਸਿਰਜੀ ਤਨ ਗੋਈ ਪਰਵਾਣਾ ਆ ਹੁਕਮ ਪਠਾਇਆ ਫੇਰ ਨਾ ਸਕਾ ਕੋਈ ਆਪੇ ਕਰੇਖਾ ਸਿਰ ਸਿਰ ਲੇਖਾ ਆਪੇ ਸੁਰਤ ਬੁਜਾਈ ਨਾਨਕ ਸਾਹਿਬ ਅਗਮ ਅਗੋਚਰ ਜੀਵਾ ਸਚੀ ਨਾਹੀ ਤੋਮ ਸਾਰੇ ਆਵਰਨ ਕੋਈ ਆਇਆ ਜਾਏ ਸੀ ਜੀਆ ਹੁਕਮੀ ਹੋਏ ਨਵੇੜਾ ਪਰਮ ਚੁਕਾਏ ਸੀ ਜੀਆ ਗੁਰ ਭਰਮ ਚੁਕਾਏ ਇਕੱਠ ਕਹਾਈ ਸਤਿ ਮਹ ਸੱਚ ਸਮਾਨ ਆਪ ਉਪਾਏ ਆਪ ਸਮਾਏ ਹੁਕਮੇ ਹੁਕਮ ਪਛਾਣ ਸੱਚੀ ਵਡਿਆਈ ਗੁਰ ਤੇ ਪਾਈ ਤੂੰ ਮਨ ਅੰਤ ਸਖਾਈ ਨਾਨਕ ਸਾਹਿਬ ਅਵਰਣ ਦੂਜਾ ਨਾਮ ਤੇਰਾ ਵਡਿਆਈ ਤੂੰ ਸੱਚਾ ਸਿਰਜਣਹਾਰ ਆ ਲਖ ਸਰੰਦਿਆ ਜੀ ਆ ਇੱਕ ਸਾਹਿਬ ਦੁਇ ਰਾਹ ਵਾਦੋ ਵਦੰਦਿਆ ਜੀ ਦੋਹਿ ਰਾਹ ਚਲਾਈ ਹੁਕਮ ਸਬਾਈ ਜਨਮ ਮੋਆ ਸੰਸਾਰਾ ਨਾਮ ਬਿਨਾ ਨਾਹੀ ਕੋ ਬੇਲੀ ਬੇਖਲਾਦੀ ਸਿਰ ਭਾਰਾ ਹੁਕਮੀ ਆਇਆ ਹੁਕਮ ਨ ਬੂਝਾ ਹੁਕਮ ਸੁਵਾਰਣ ਹਾਰ ਨਾਨਕ ਸਾਹਿਬ ਸ਼ਬਦ ਸੰਜਾਪੈ ਸਾਚ ਸਰਜਨਹਾਰ ਭਗਤ ਸੋਹੇ ਦਰਬਾਰ ਸਬਦ ਸੁਹਾਇਆ ਜੀਉ ਬੋਲੇ ਅੰਮ੍ਰਿਤ ਬਾਣੇ ਰਸਨ ਰਸਾਇ ਜੀਆ ਰਸਨ ਰਸਾਈ ਨਾਮ ਤਸਾਈ ਗੁਰ ਕਾ ਸ਼ਬਦ ਬਿ ਕਾਣੀ ਪਾਰਸ ਪਰਸਿਆ ਪਾਰਸ ਹੋਈ ਜਾ ਤੇਰਾ ਮਨ ਭਾਣੀ ਅਮਰਾ ਪਦ ਪਾਇਆ ਆਪ ਗਵਾਇਆ ਵਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਣ ਦਰ ਸਾਚਾ ਸਾਚੇ ਕੇ ਵਾਪਾਰੀ भूख प्यासो आथ क्यों डर जाए सा जिया सतगुरु पूछो जाय नाम धाय सा जिया ਸਾਚ ਨਾਮ ਧਿਆਈ ਸਾਚ ਚਵਾਈ ਗੁਰਮਖੋ ਸਾਚ ਪਛਾਣਾ ਦਿਨanath ਦਇਆਲ ਨਰੰਜਨ ਆਨੰਦਨ ਨਾਮ ਵਖਾਣਾ ਕਾਰਣੀਕਾਰ ਤਰਹੁ ਫਰਮਾਈ ਆਪੋ ਮੋਆ ਮਨ ਮਾਰੀ ਨਾਨਕ ਨਾਮ ਮਹਾਰਸ ਮਿੱਠਾ ਤ੍ਰਿਸ਼ਨਾ ਕਰਣੀਕਾਰ ਤਰਹੁ ਫਰਮਾਈ ਆਪ ਮੋਆ ਮਨ ਮਾਰੀ ਨਾਨਕ ਨਾਮ ਮਹਾਰਸ ਮੀਠਾ ਰਿਸ਼ਨਾ ਨਾਮ ਨਿਵਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਅਸਰੀ ਮਹੱਲਾ ਪਹਿਲਾ ਜੀਵਾ ਤੇਰਾ ਨਾਹੀ ਮਨ ਆਨੰਦ ਹੈ ਜੀਓ ਸੱਚਾ ਸਾਚਾ ਨਾਮ ਗੁਣ ਗੋਵਿੰਦ ਹੈ ਜੀ ਆ